ਹਾਲੇਲੂਇਆ।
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 ਬੋਲੋ ਯੀਸ਼ੂ ਦੇ ਲਹੂ ਦੀ ਮੈਂ pastor Rafiq ਮਸੀਹ ਆਪ ਸਭ ਭੈਣ ਭਰਾਵਾਂ ਨੂੰ ਜੋ ਆਨਲਾਈਨ ਮੈਸੇਜ ਸੁਣ ਰਹੇ ਹੋ, ਪ੍ਰਭੂ ਯੀਸ਼ੂ ਮਸੀਹ ਦੇ ਮਿੱਠੇ ਤੇ ਪਿਆਰੇ ਨਾਮ ਦੇ ਵਿੱਚ ਜੈ ਮਸੀਹ ਦੀ ਕਹਿਣਾ।
ਜੈ।
ਔਰ ਇਸ ਦੇ ਨਾਲ ਤੁਹਾਨੂੰ ਮੈਂ ਅੱਜ ਬੜੀ ਖਾਸ ਗੱਲ ਦੱਸਣਾ ਮੰਗਦਾ ਕਿ ਪਰਮੇਸ਼ਰ ਨੇ ਯੋਹੰਨਾ ਦੀ ਇੰਜੀਲ ਤਿੰਨ ਬਾਬ ਸਤਾਰਾਂ ਵਿੱਚ ਲਿਖਿਆ, ਯੋਹੰਨਾ ਦੀ ਇੰਜੀਲ ਤਿੰਨ ਬਾਬ ਸਤਾਰਾਂ ਵਿੱਚ, ਕਿ ਪਰਮੇਸ਼ਰ ਨੇ ਪੁੱਤਰ ਨੂੰ ਜਗਤ 'ਚ ਇਸ ਲਈ ਨਹੀਂ ਭੇਜਿਆ ਕਿ ਜਗਤ ਨੂੰ ਦੋਸ਼ੀ ਠਹਿਰਾਵੇ, ਇਸ ਲਈ ਭੇਜਿਆ ਕਿ ਜਗਤ ਉਹਦੇ ਲਈ ਬਚਾਇਆ ਜਾਏ। ਪਰਮੇਸ਼ਰ ਜਗਤ ਨੂੰ ਬਚਾਉਣਾ ਚਾਹੁੰਦਾ। ਉਹਦੇ ਵਿੱਚ ਹਰ ਦੇਸ਼, ਹਰ ਸ਼ਹਿਰ, ਹਰ ਪਿੰਡ, ਹਰ ਘਰ, ਹਰ ਇਨਸਾਨ ਆ ਜਾਂਦਾ ਕਿ ਪਰਮੇਸ਼ਰ ਹਰ ਇਨਸਾਨ ਨੂੰ ਬਚਾਉਣਾ ਚਾਹੁੰਦਾ। ਇਸ ਲਈ ਹਰ ਇਨਸਾਨ ਨੂੰ ਪਰਮੇਸ਼ਰ ਦੇ ਨੇੜੇ ਰਹਿਣਾ, ਲਾਗੇ ਰਹਿਣਾ, ਉਹਦੇ ਨਾਲ ਜੁੜੇ ਰਹਿਣਾ, ਉਹਦੇ ਨਾਲ ਅੜੇ ਤੇ ਖੜੇ ਰਹਿਣਾ। ਜੇ ਸਾਨੂੰ ਪਤਾ ਲੱਗਦਾ ਕਿ ਸਾਡੇ ਜੀਵਨ 'ਚ ਕੋਈ ਗਲਤੀ ਆ ਜਿਹੜੀ ਸਾਨੂੰ ਪ੍ਰਭੂ ਦੇ ਲਾਗੇ ਨਹੀਂ ਜਾਣ ਦਿੰਦੀ, ਤਾਂ ਬਾਈਬਲ 'ਚ ਲਿਖਿਆ ਪ੍ਰਕਾਸ਼ ਦੀ ਪੋਥੀ ਦੋ ਬਾਬ ਚਾਰ ਐਚ, ਚੇਤੇ ਕਰੋ ਜੋ ਤੁਸੀਂ ਕਿੱਥੋਂ ਡਿੱਗੇ ਹੋ। ਚੇਤੇ ਕਰੋ ਉਸ ਗੱਲ ਨੂੰ, ਕਿਹੜੀ ਗੱਲ ਤੁਹਾਨੂੰ ਪਰਮੇਸ਼ਰ ਤੋਂ ਦੂਰ ਖੜਦੀ ਆ, ਕਿਹੜੀ ਗੱਲ ਤੁਹਾਨੂੰ ਬਚਣ ਨਹੀਂ ਦਿੰਦੀ, ਉਸ ਗੱਲ ਨੂੰ ਆਪਣੇ ਜੀਵਨ ਚੋਂ ਕੱਢ ਦਿਓ ਔਰ ਪਰਮੇਸ਼ਰ ਦੀ ਗੱਲ ਨੂੰ ਠੀਕ ਢੰਗ ਨਾਲ ਸੁਣੋ। ਪਰਮੇਸ਼ਰ ਜੋ ਕਹਿੰਦਾ ਕਿ ਜਿਹਦੇ ਕੰਨ ਵਾ ਸੋ ਸੁਣੇ ਕਿ ਆਤਮਾ ਕਲੀਸਿਆ ਨੂੰ ਕੀ ਆਖਦਾ, ਜਿਹੜਾ ਜਿੱਤਣ ਵਾਲਾ ਉਹਨੂੰ ਮੈਂ ਪਰਮੇਸ਼ਰ ਦੇ ਫਿਰਦੌਸ ਚੋਂ ਖਾਣ ਲਈ ਦਿਆਂਗਾ। ਜੋ ਇਨਸਾਨ ਇਸ ਧਰਤੀ ਉੱਤੇ ਪਾਪ ਉੱਤੇ ਜਿੱਤ ਪ੍ਰਾਪਤ ਕਰਦਾ, ਲਿਖਿਆ ਬਾਈਬਲ 'ਚ, ਉਹ ਇੱਕ ਦਿਨ ਸਵਰਗ ਵਿੱਚ ਜਾਏਗਾ। ਜਿਹੜਾ ਇਨਸਾਨ ਇਸ ਧਰਤੀ ਉੱਤੇ ਜਿਉਂਦੇ ਜੀ ਪਾਪ ਉੱਤੇ ਜਿੱਤ ਪ੍ਰਾਪਤ ਕਰਦਾ, ਗੋ ਮਰ ਵੀ ਜਾਏ ਤਾਂ ਵੀ ਸਵਰਗ ਵਿੱਚ ਜਾਏ।
ਇਸੇ ਚੀਜ਼ ਲਈ ਪਰਮੇਸ਼ਰ ਨੇ ਆਪਣੇ ਬੇਟੇ ਨੂੰ ਭੇਜਿਆ ਤਾਂ ਕਿ ਜਗਤ ਉਹਦੇ ਲਈ ਬਚਾਇਆ ਜਾਏ, ਕਿਉਂਕਿ ਉਹ ਕਿਸੇ ਨੂੰ ਨਾਸ਼ ਨਹੀਂ ਕਰਨਾ ਚਾਹੁੰਦਾ। ਉਹ ਚਾਹੁੰਦਾ ਕਿ ਜਗਤ ਉਹਦੇ ਲਈ ਬਚਾਇਆ ਜਾਏ। ਇਸ ਲਈ ਜੇਕਰ ਬਚਣਾ ਚਾਹੁੰਦੇ ਹੋ, ਆਪਣੇ ਜੀਵਨ ਚੋਂ ਨਿੱਕੀ ਤੋਂ ਨਿੱਕੀ, ਛੋਟੀ ਤੋਂ ਛੋਟੀ, ਜਿੱਦਾਂ ਤੋਲਾ ਸੋਨਾ ਹੁੰਦਾ ਨਾ, ਇੱਕ ਮਾਸਾ ਜੋ ਮਾਸਾ ਵੀ ਸਾਡੇ ਜੀਵਨ 'ਚ ਗੜਬੜ ਹੋਏ, ਉਹਨੂੰ ਪੂਰਾ ਤੋਲਾ ਸੋਨਾ ਨਹੀਂ ਕਿਹਾ ਜਾਂਦਾ, ਭਾਵੇਂ ਬਿਲਕੁਲ ਥੋੜਾ ਜਿਹਾ ਘੱਟ ਹੋਏ। ਇਸੇ ਤਰ੍ਹਾਂ ਇਨਸਾਨ ਜੇਕਰ ਉਹਦੇ ਜੀਵਨ 'ਚ ਛੋਟੀ ਤੋਂ ਛੋਟੀ ਗਲਤੀ ਆ, ਤਾਂ ਉਹ ਪਰਫੈਕਟ ਇਨਸਾਨ ਨਹੀਂ ਆ। ਪਰਫੈਕਟ ਬਣਨਾ ਤੇ ਆਪਣੇ ਜੀਵਨ ਚੋਂ ਛੋਟੀ ਤੋਂ ਛੋਟੀ ਗਲਤੀ ਨੂੰ ਕੱਢਣਾ। ਜਦੋਂ ਅਸੀਂ ਛੋਟੀ ਤੋਂ ਛੋਟੀ ਗਲਤੀ ਨੂੰ ਕੱਢਾਂਗੇ, ਤਾਂ ਅਸੀਂ ਪ੍ਰਭੂ ਦੀ ਨਿਗਾਹ 'ਚ ਪਰਫੈਕਟ ਬਣਾਂਗੇ। ਜੋ ਪ੍ਰਭੂ ਦੀ ਨਿਗਾਹ 'ਚ ਪਰਫੈਕਟ ਆ, ਲਿਖਿਆ ਬਾਈਬਲ 'ਚ, ਉਹ ਬਚਾਇਆ ਜਾਏਗਾ। ਪ੍ਰਭੂ ਆਪ ਸਭ ਨੂੰ ਬਰਕਤ ਦੇ। ਆਮੀਨ।